ਜਦੋਂ ਦੁਨੀਆ ਦੇ ਵਿੱਚ ਅੰਧੇਰ ਸੀ, ਚਾਨਣ ਕੀਤਾ ਗੁਰੂ ਨਾਨਕ ਦੇਵ ਜੀ ਨੇ। ਜਦੋਂ ਦਬੇ ਕੁਚਲੇ ਲੋਕਾਂ ਨੂੰ ਕੋਈ ਪੁੱਛਦਾ ਨਹੀਂ ਸੀ, ਲੇਡੀਜ਼ ਨੂੰ ਕੋਈ ਪੁੱਛਦਾ ਨਹੀਂ ਸੀ, ਉਦੋਂ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ।
ਸਾਡੇ ਲਈ ਇਹ ਤੋਂ ਵੱਡਾ ਦਿਨ ਕੋਈ ਨਹੀਂ ਹੈ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਅੱਜ ਸ਼੍ਰੀ ਦਸ਼ਮੇਸ਼ ਅਕੈਡਮੀ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਮੇਰਾ ਖਿਆਲ ਹੈ ਵੀ ਪਹਿਲੀ ਵਾਰ ਹੋਇਆ ਹੋਣਾ ਕਿ ਇਸ ਤਰ੍ਹਾਂ ਦਾ ਫੰਕਸ਼ਨ ਬੱਚਿਆਂ ਵੱਲੋਂ ਕੀਤਾ ਗਿਆ ਹੈ। ਬੱਚਿਆਂ ਦੀ ਟ੍ਰੇਨਿੰਗ ਟੀਮ ਬਹੁਤ ਹੀ ਬਾਖੂਬੀ ਉਹਨਾਂ ਨੇ ਇਹ ਸੇਵਾ ਨਿਭਾਈ ਹੈ।
ਮੇਰੀ ਤਾਂ ਇਹ ਮਨ ਦੀ ਇੱਛਾ ਹੈ ਕਿ ਇਹਨੂੰ ਕਿਸੇ ਟਾਈਮ ਦੇ ਵਿੱਚ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਹੈ, ਗੁਰੂ ਸਾਹਿਬ ਦੇ ਨਾਂ ਤੇ ਹੈ, ਤੇ ਇਹਦੀ ਯੂਨੀਵਰਸਿਟੀ ਬਣਾਈਏ ਵੱਡੀ, ਜੇ ਦੁਨੀਆ ਆ ਕੇ ਦੇਖੇ। ਬਾਹਰਲੇ ਮੁਲਕ ਜਿਵੇਂ ਗੱਲ ਕਰਦੇ ਹੁੰਦੇ ਸੀ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਦੋਂ ਯੂਰਪੀਅਨ ਲੋਕ ਇੱਥੇ ਆ ਕੇ ਨੌਕਰੀ ਕਰਦੇ ਸੀ।
ਔਰ ਇਸ ਅਕੈਡਮੀ ਨੂੰ ਆਪਾਂ ਨੇ ਬਹੁਤ ਬੁਲੰਦੀਆਂ ਦੇ ਉੱਤੇ ਲੈ ਕੇ ਜਾਣਾ। ਸਾਰਿਆਂ ਦੇ ਮਨਾਂ ਦੇ ਵਿੱਚ ਹੈ, ਪ੍ਰੈਸ ਵੀ ਚਾਹੁੰਦੀ ਹੈ, ਖਾਸ ਕਰਕੇ ਅਨੰਦਪੁਰ ਸਾਹਿਬ ਦੀ, ਕਿ ਵੀ ਇਸ ਅਕੈਡਮੀ ਨੂੰ ਉੱਪਰ ਲੈ ਕੇ ਜਾਈਏ।
ਤੇ ਇਹਨੂੰ ਵੱਡੀ ਯੂਨੀਵਰਸਿਟੀ, ਇੱਕ ਹੁੰਦੀ ਹੈ ਆਮ ਯੂਨੀਵਰਸਿਟੀ ਖੋਲ੍ਹ ਦੇਣੀ, ਵੱਡੀ ਯੂਨੀਵਰਸਿਟੀ, ਪ੍ਰੋਫੈਸ਼ਨਲ ਯੂਨੀਵਰਸਿਟੀ 'ਤੇ ਲੈ ਕੇ ਜਾਈਏ, ਜਿੱਥੇ ਲੋਕ, ਦੁਨੀਆ ਦੇ ਲੋਕ ਗੱਲ ਕਰਨ, ਜਿਵੇਂ ਗੁਰੂ ਸਾਹਿਬ ਦੀ ਗੱਲ ਕਰਦੇ ਨੇ। ਤੇ ਹਰ ਦੁਨੀਆ ਦੇ ਕੋਨੇ ਦੇ ਵਿੱਚ, ਜਿਵੇਂ ਅੱਜ ਵੀ ਆਪਾਂ ਦੇਖ ਕੇ ਆਏ ਹਾਂ ਕਿ ਹਿੰਦੂ ਕਹਿੰਦੇ ਸੀ ਸਾਡਾ ਗੁਰੂ ਹੈ, ਮੁਸਲਮਾਨ ਕਹਿੰਦੇ ਸੀ ਸਾਡਾ ਗੁਰੂ ਹੈ। ਤੇ ਇਸੇ ਤਰ੍ਹਾਂ ਇਹ ਯੂਨੀਵਰਸਿਟੀ ਵੀ ਇੱਦਾਂ ਦੀ ਬਣੇ, ਇਹ ਸਕੂਲ ਵੀ ਇੱਦਾਂ ਦਾ ਬਣੇ ਕਿ ਹਰ ਬੰਦਾ ਕਹੇ ਕਿ ਮੇਰਾ ਸਕੂਲ।
ਕਿ ਦਸ਼ਮੇਸ਼ ਅਕੈਡਮੀ ਉਸ ਗੁਰੂ ਸਾਹਿਬ ਦੇ ਨਾਂ ਤੇ ਹੈ ਜਿਹਦਾ ਸਾਰੀ ਦੁਨੀਆ ਦੇ ਵਿੱਚ ਜਿਹਨੂੰ ਦਸ਼ਮੇਸ਼ ਪਿਤਾ ਕਿਹਾ ਜਾਂਦਾ। ਤੇ ਆਪਣੀ ਡਿਊਟੀ ਬਣਦੀ ਹੈ, ਫਰਜ਼ ਬਣਦਾ ਕਿ ਆਪਾਂ ਸਾਰੇ ਐਫਰਟਸ ਕਰਕੇ ਇਹਨੂੰ ਉੱਪਰ ਲੈ ਕੇ ਜਾਈਏ।
ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀਆਂ ਸਾਖੀਆਂ ਨੇ, ਉਹ ਪੜ੍ਹ ਕੇ ਸੁਣ ਕੇ ਬੰਦੇ ਨੂੰ ਧਰਵਾਸ ਮਿਲਦਾ ਹੈ ਕਿ ਜ਼ਿੰਦਗੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੀਦਾ ਹੈ, ਸੱਚੀ ਜ਼ਿੰਦਗੀ ਕੀ ਹੈ, ਸੰਤੁਸ਼ਟੀ ਕੀ ਹੈ, ਲੁੱਟਮਾਰ ਦੇ ਵਿੱਚ ਕੀ ਹੈ, ਮਾੜੇ ਕੰਮਾਂ ਦੇ ਵਿੱਚ ਕੀ ਹੈ। ਜੇ ਤੁਸੀਂ ਚੰਗੀ ਜ਼ਿੰਦਗੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਹੋ, ਲੋਕਾਂ ਦੀ ਸੇਵਾ ਕਰਦੇ ਹੋ, ਵੰਡ ਕੇ ਖਾਂਦੇ ਹੋ, ਤੇ ਉਹਦੇ ਵਿੱਚ ਪਰਮਾਤਮਾ ਵਸਦਾ ਹੈ।
ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਹੈ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਣਾ ਹੈ, ਉੱਥੇ ਜਾ ਕੇ ਇਹਨਾਂ ਨੇ ਗੱਲ ਕਰਨੀ ਹੈ ਕਿ ਅਸੀਂ ਸ਼੍ਰੀ ਦਸ਼ਮੇਸ਼ ਅਕੈਡਮੀ ਤੋਂ ਪੜ੍ਹ ਕੇ ਆਏ ਹਾਂ, ਸਾਡੇ ਫਲਾਣੇ ਟੀਚਰ ਹੁੰਦੇ ਸੀ, ਫਲਾਣੇ ਸਾਡੇ ਪ੍ਰਿੰਸੀਪਲ ਹੁੰਦੇ ਸੀ। ਸਭ ਤੋਂ ਵੱਡੀ ਤੁਹਾਡੀ ਜ਼ਿੰਦਗੀ ਦੀ ਕਮਾਈ ਇਹ ਹੈ ਕਿ ਜਦੋਂ ਬੱਚੇ ਤੁਹਾਡੀ ਗੱਲ ਕਰਦੇ ਨੇ।
ਇਹ ਜਿਹੜਾ ਫੰਕਸ਼ਨ ਹੋ ਸਕਿਆ, ਇੰਨਾ ਵਧੀਆ ਹੋ ਸਕਿਆ, ਇਹ ਜੇ ਸਾਰਿਆਂ ਦੀ ਯੂਨਿਟੀ ਸੀ, ਸਾਰੇ ਇਕੱਠੇ ਸੀ, ਪਿਆਰ ਸਤਿਕਾਰ ਸੀ। ਜੇ ਆਪਸ ਵਿੱਚ ਡਿਸਪਿਊਟ ਹੋਵੇ ਫਿਰ ਤਾਂ ਗੱਲ ਤੁਸੀਂ ਤੁਹਾਡਾ ਪਰਿਵਾਰ ਦੀ ਡਿਸਪਿਊਟ ਪਾ ਲਓ ਤਾਂ ਵੀ ਸਿਰੇ ਨਹੀਂ ਚੜ੍ਹਦੀ ਗੱਲ।
ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਗੁਰੂ ਨਾਨਕ ਜੀ ਅੱਗੇ, ਦਸਮ ਪਿਤਾ ਸ਼੍ਰੀ ਗੋਬਿੰਦ ਸਿੰਘ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਹਿੰਮਤ ਦੇਣ, ਤਾਕਤ ਦੇਣ, ਇਹ ਸ਼੍ਰੀ ਦਸ਼ਮੇਸ਼ ਅਕੈਡਮੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਬੁਲੰਦੀਆਂ ਤੇ ਲੈ ਕੇ ਜਾਈਏ।
ਗੁਰੂ ਨਾਨਕ ਦੇਵ ਜੀ ਦਾ ਹਰ ਉਪਦੇਸ਼ ਉਹਨਾਂ ਨੇ ਸੌਖੇ ਲਫ਼ਜ਼ਾਂ ਦੇ ਵਿੱਚ ਸਾਨੂੰ ਦੱਸਿਆ ਕਿ ਵੀ ਜੇ ਚੰਗੀ ਕਮਾਈ ਕਰੋਗੇ ਉਹ ਦੁੱਧ ਵਰਗੀ ਹੈ, ਜੇ ਮਾੜੀ ਕਮਾਈ ਕਰੋਗੇ ਉਹ ਲਹੂ ਤੋਂ ਹੀ ਮਾੜੀ ਹੈ। ਜਿੰਨੇ ਮਰਜ਼ੀ ਤੁਹਾਡੇ ਕੋਲ ਪੈਸੇ ਹੋਣ, ਜਿੰਨੇ ਮਰਜ਼ੀ ਤੁਸੀਂ ਅਮੀਰ ਹੋ, ਜਿੰਨੇ ਮਰਜ਼ੀ ਗੱਡੀਆਂ ਹੋਣ, ਜਿੰਨੇ ਮਰਜ਼ੀ ਜਹਾਜ਼ ਹੋਣ, ਉਹ ਕੁਛ ਵੀ ਨਹੀਂ ਹੈ। ਬਹੁਤ ਹੀ ਸਤਿਕਾਰਯੋਗ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਤੇ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਜਦੋਂ ਦੁਨੀਆ ਦੇ ਵਿੱਚ ਅੰਧੇਰ ਸੀ, ਚਾਨਣ ਕੀਤਾ ਗੁਰੂ ਨਾਨਕ ਦੇਵ ਜੀ ਨੇ। ਜਦੋਂ ਦਬੇ ਕੁਚਲੇ ਲੋਕਾਂ ਨੂੰ ਕੋਈ ਪੁੱਛਦਾ ਨਹੀਂ ਸੀ, ਲੇਡੀਜ਼ ਨੂੰ ਕੋਈ ਪੁੱਛਦਾ ਨਹੀਂ ਸੀ, ਉਦੋਂ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅੱਜ ਆਪਾਂ ਸਾਰਿਆਂ ਨੇ ਦੇਖਿਆ ਸ਼੍ਰੀ ਦਸ਼ਮੇਸ਼ ਅਕੈਡਮੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਬਹੁਤ ਚਾਅ ਦੇ ਨਾਲ, ਬਹੁਤ ਮਿਹਨਤ ਨਾਲ ਕਰਵਾਇਆ ਗਿਆ ਹੈ। ਤੁਸੀਂ ਦੇਖੋ ਵੀ ਘੱਟੋ ਘੱਟ ਆਪਾਂ ਪੰਜਾਹ ਥਾਂ 'ਤੇ ਜਾ ਕੇ ਆਏ ਹਾਂ, ਹਰ ਜਗ੍ਹਾ 'ਤੇ ਬਹੁਤ ਪਰਫੈਕਟ ਤਰੀਕੇ ਦੇ ਨਾਲ ਬੱਚਿਆਂ ਨੇ ਹਰ ਚੀਜ਼ ਡਿਟੇਲ ਦੇ ਵਿੱਚ ਦੱਸੀ ਹੈ। ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀਆਂ ਸਾਖੀਆਂ ਨੇ ਉਹ ਪੜ੍ਹ ਕੇ ਸੁਣ ਕੇ ਬੰਦੇ ਨੂੰ ਧਰਵਾਸ ਮਿਲਦਾ ਹੈ ਕਿ ਜ਼ਿੰਦਗੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੀਦਾ ਹੈ, ਸੱਚੀ ਜ਼ਿੰਦਗੀ ਕੀ ਹੈ, ਸੰਤੁਸ਼ਟੀ ਕੀ ਹੈ, ਲੁੱਟਮਾਰ ਦੇ ਵਿੱਚ ਕੀ ਹੈ, ਮਾੜੇ ਕੰਮਾਂ ਦੇ ਵਿੱਚ ਕੀ ਹੈ। ਜੇ ਤੁਸੀਂ ਚੰਗੀ ਜ਼ਿੰਦਗੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਹੋ, ਲੋਕਾਂ ਦੀ ਸੇਵਾ ਕਰਦੇ ਹੋ, ਵੰਡ ਕੇ ਖਾਂਦੇ ਹੋ, ਤੇ ਉਹਦੇ ਵਿੱਚ ਪਰਮਾਤਮਾ ਵਸਦਾ ਹੈ। ਜੇ ਆਪਾਂ ਨਿਚੋੜ ਕਰ ਲਈਏ ਤਾਂ ਉਹਦੇ ਨਿਚੋੜ ਦੇ ਵਿੱਚ ਇਹੀ ਹੈ ਕਿ ਪਰਮਾਤਮਾ ਦਾ ਨਾਮ ਲੈਣਾ ਤੇ ਮਿਹਨਤ ਕਰਨੀ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕੰਮ ਮਿਹਨਤ ਤੋਂ ਸ਼ੁਰੂ ਕੀਤਾ ਸੀਗਾ ਤੇ ਲੋਕਾਂ ਦੇ ਵਿੱਚ ਉਪਦੇਸ਼ ਦੇਣਾ, ਚੰਗਾ ਚੰਗੀ ਸਿੱਖਿਆ ਦੇਣੀ ਕਿ ਜੇ ਕੋਈ ਮਾੜੇ ਰਾਹ ਪੈ ਵੀ ਗਿਆ, ਮਾੜੇ ਰਾਹ ਤੋਂ ਚੰਗੇ ਰਾਹ ਕੱਢ ਕੇ ਲਿਆਉਣਾ। ਉਹ ਸੱਜਣ ਠੱਗ ਕੋਲ ਵੀ ਗਏ, ਉਹ ਬਲੀ ਕੰਧਾਰੀ ਕੋਲ ਵੀ ਗਏ, ਹਰ ਜਗ੍ਹਾ ਦੇ ਉੱਤੇ ਉਹ ਮਾੜੇ ਤੇ ਮਾੜੇ ਮਨੁੱਖਾਂ ਕੋਲ ਵੀ ਗਏ। ਅੱਜ ਦੇ ਰਾਤ ਦੁਨੀਆ ਦੇ ਵਿੱਚ ਦੇਖੀਏ ਵੀ ਜਹਾਜ਼ 'ਤੇ ਜਾ ਕੇ ਬੰਦਾ ਥੱਕ ਜਾਂਦਾ, ਅੱਗੇ ਜਾ ਕੇ ਕਹਿੰਦਾ ਯਾਰ ਹੁਣ ਤਾਂ ਮੈਂ ਅੱਜ ਤਾਂ ਮੇਰਾ ਕੁਛ ਹੈ ਹੀ ਨਹੀਂ। ਤੇ ਗੁਰੂ ਨਾਨਕ ਦੇਵ ਜੀ ਨੇ ਪੈਦਲ ਯਾਤਰਾ ਮੱਕੇ ਗਏ, ਮੱਕੇ ਜਦੋਂ ਲੋਕਾਂ ਨੇ ਵਿਰੋਧ ਕੀਤਾ, ਉਹਨਾਂ ਨੇ ਪਾਣੀ ਦੇਣਾ ਸ਼ੁਰੂ ਕਰਤਾ ਆਪਣੇ ਖੇਤਾਂ ਨੂੰ। ਤੇ ਜਦੋਂ ਉਹਨਾਂ ਨੇ ਵਿਰੋਧ ਕੀਤਾ ਇਸ ਗੱਲ ਦਾ, ਉਹਨਾਂ ਨੇ ਕਿਹਾ ਵੀ ਜੇ ਤੁਹਾਡਾ ਪਾਣੀ ਪਿੱਤਰਿਆਂ ਤੱਕ ਪਹੁੰਚ ਸਕਦਾ, ਮੇਰਾ ਕਿਉਂ ਨਹੀਂ ਪਹੁੰਚ ਸਕਦਾ? ਉਹਨਾਂ ਦਾ ਕੋਈ ਦੱਸਣ ਦੀ ਗੱਲ ਨਹੀਂ ਸੀ ਕਿ ਮੈਂ ਵੱਡੀ ਗੱਲ ਹੈ ਜਾਂ ਕੁਛ ਹੋਰ ਗੱਲ ਹੈ। ਉਹਨਾਂ ਨੇ ਉਪਦੇਸ਼ ਦਿੱਤਾ ਇਹ ਕਿ ਆਪਾਂ ਵਹਿਮਾਂ ਚੋਂ ਭਰਮਾਂ ਚੋਂ ਨਿਕਲੀਏ, ਆਪਾਂ ਸੱਚੇ ਮਾਰਗ 'ਤੇ ਚੱਲੀਏ, ਆਪਾਂ ਮਿਹਨਤ ਕਰੀਏ, ਆਪਾਂ ਲੋਕਾਂ ਦੀ ਸੇਵਾ ਕਰੀਏ। ਇਹ ਉਪਦੇਸ਼ ਉਹਨਾਂ ਨੇ ਦਿੱਤਾ ਹੈ। ਸੋ ਅੱਜ ਉਹ ਸਾਰੀਆਂ ਝਾਕੀਆਂ ਦੇ ਵਿੱਚ, ਸਾਰੇ ਬੱਚਿਆਂ ਦੇ ਵਿੱਚ, ਜਦੋਂ ਬੱਚੇ ਜਿਹੜੇ ਬੱਚੇ ਹੁਣ ਫੁੱਲ ਨੇ, ਖਿੜਨਾ ਉਹਨਾਂ ਨੇ, ਅੱਜ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਭਰੀ ਜਾਣੀ ਹੈ, ਫਿਰ ਸਾਰੀ ਜ਼ਿੰਦਗੀ ਉਹਨਾਂ ਨੇ ਸੌਖੀ ਰੱਖਣੀ ਹੈ। ਤੇ ਜਿਹੜੀ ਚੀਜ਼ ਇਸ ਉਮਰ ਦੇ ਵਿੱਚ ਆ ਗਈ ਉਹ ਕਦੇ ਭੁੱਲਦੇ ਨਹੀਂ ਹਨ। ਸੋ ਜਿੰਨਾ ਵੀ ਮੈਂ ਇਹ ਸਮਝਦਾ ਕਿ ਵਧਾਈ ਦਈਏ, ਜਿੰਨਾ ਗੁਰੂ ਦਾ ਓਟ ਆਸਰਾ ਮੰਨੀਏ, ਮੈਂ ਪ੍ਰਿੰਸੀਪਲ ਸਾਹਿਬ ਨੂੰ, ਸਾਡੇ ਵਕੀਲ ਸਾਹਿਬ ਨੇ ਆਈ ਪੀ ਸਿੰਘ, ਇਹਨਾਂ ਨੂੰ ਤੇ ਸਾਰੇ ਸਟਾਫ ਨੂੰ ਅੱਜ ਦਿਨ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਨੂੰ ਇਸੇ ਤਰ੍ਹਾਂ ਤਾਕਤ ਦੇਵੇ, ਹਿੰਮਤ ਦੇਵੇ ਇਹ ਸ਼੍ਰੀ ਦਸ਼ਮੇਸ਼ ਅਕੈਡਮੀ ਨੂੰ, ਕਿਉਂਕਿ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਹੈ, ਇਹ ਬੁਲੰਦੀਆਂ ਤੇ ਜਾਵੇ, ਉੱਪਰ ਜਾਵੇ। ਮੇਰੀ ਤਾਂ ਇਹ ਮਨ ਦੀ ਇੱਛਾ ਹੈ ਕਿ ਇਹਨੂੰ ਕਿਸੇ ਟਾਈਮ ਦੇ ਵਿੱਚ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਹੈ, ਗੁਰੂ ਸਾਹਿਬ ਦੇ ਨਾਂ ਤੇ ਹੈ, ਤੇ ਇਹਦੀ ਯੂਨੀਵਰਸਿਟੀ ਬਣਾਈਏ ਵੱਡੀ, ਜੇ ਦੁਨੀਆ ਆ ਕੇ ਦੇਖੇ। ਬਾਹਰਲੇ ਮੁਲਕ ਜਿਵੇਂ ਗੱਲ ਕਰਦੇ ਹੁੰਦੇ ਸੀ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਦੋਂ ਯੂਰਪੀਅਨ ਲੋਕ ਇੱਥੇ ਆ ਕੇ ਨੌਕਰੀ ਕਰਦੇ ਸੀ, ਕਿਉਂਕਿ ਤੇਰਾਂ ਗੁਣਾ ਸਿੱਕੇ ਦਾ ਫਰਕ ਸੀਗਾ। ਉਹਨਾਂ ਦਾ ਸਿੱਕਾ ਤੇਰਾਂ ਰੁਪਈਏ ਤੇ ਸਾਡਾ ਇੱਕ ਰੁਪਈਆ ਬਰਾਬਰ ਸੀਗਾ। ਜਿਵੇਂ ਅੱਜ ਅਮਰੀਕਾ ਡਾਲਰ ਦੀ ਗੱਲ ਕਰ ਲੈਂਦੇ ਹਾਂ, ਪਾਉਂਡ ਦੀ ਗੱਲ ਕਰ ਲੈਂਦੇ ਹਾਂ, ਉਦੋਂ ਸਾਡਾ ਸਿੱਕਾ ਸੀ ਜਿਹੜਾ ਬਹੁਤ ਮਹਿੰਗਾ ਸੀ, ਲੋਕ ਇੱਥੇ ਆ ਕੇ ਨੌਕਰੀ ਕਰਦੇ ਸੀਗੇ। ਤੇ ਉੱਦਾਂ ਦਾ ਆਪਾਂ ਲੈ ਕੇ ਚੱਲੀਏ ਕਿ ਇਹਦਾ ਨਾਂ ਸਾਰੀ ਦੁਨੀਆ ਦੇ ਵਿੱਚ ਹੋਵੇ ਤੇ ਵਿੱਦਿਆ ਹਰ ਪੱਖੋਂ। ਅੱਜ ਇਕੱਲੀ ਡਿਗਰੀਆਂ ਲੈ ਕੇ ਬੈਠ ਜਾਣਾ ਉਹ ਕੋਈ ਵੱਡੀ ਗੱਲ ਨਹੀਂ ਹੈ, ਉਹਦੇ ਨਾਲ ਟੈਕਨੀਕਲ। ਅੱਜ ਦੁਨੀਆ ਦੇਖੇ, ਆਪਣੇ ਇੱਕੋ ਕਾਲਜ ਖੁੱਲ੍ਹਿਆ ਸੀਗਾ, engineering college, Guru Nanak Dev engineering college ਲੁਧਿਆਣੇ। ਦੁਨੀਆ ਦੇ ਕਿਸੇ ਕੋਨੇ ਚਲੇ ਜਾਈਏ, ਉੱਥੇ ਤੁਹਾਨੂੰ ਉਸ ਦਾ ਇੰਜੀਨੀਅਰ ਮਿਲਦਾ ਹੈ। ਮੈਂ ਉਹਨਾਂ ਲੋਕਾਂ ਨੂੰ, ਗਿੱਲਾਂ ਦੇ ਲੋਕਾਂ ਨੂੰ ਵਧਾਈ ਵੀ ਦਿੰਦਾ ਕਿ ਜਿਹੜੇ ਐਗਰੀਮੈਂਟ ਉਦੋਂ ਕੀਤੀ, ਅੱਜ ਵੀ ਲੋਕ ਨਹੀਂ ਖੁਸ਼ ਸੋਚਦੇ। ਉਹਨਾਂ ਨੇ ਉਦੋਂ ਐਡਮਿਸ਼ਨਾਂ ਦੀ ਗੱਲ ਕੀਤੀ, ਉਦੋਂ ਉਹਨਾਂ ਨੇ ਆਪਣੇ ਬੋਰਡ ਦੇ ਵਿੱਚ ਡਾਇਰੈਕਟਰ ਦੀ ਗੱਲ ਕੀਤੀ, ਤੇ ਅੱਜ ਲੋਕ ਬਹੁਤ ਘੱਟ ਹੋਣਗੇ ਜਿਹੜੇ ਇਹ ਗੱਲ ਸੋਚਦੇ ਹੋਣਗੇ। ਸੋ ਜਿੰਨੀ ਵਧਾਈ ਦੀ ਉਨੀ ਥੋੜ੍ਹੀ ਹੈ, ਪਰ ਸੁਪਨਾ ਹੈ ਕਿ ਇਹਨੂੰ ਉੱਪਰ ਲੈ ਕੇ ਜਾਈਏ,
ਯੂਨੀਵਰਸਿਟੀ ਦੇ ਵਿੱਚ ਤਬਦੀਲ ਕਰਨਾ ਚਾਹੁੰਦੇ?
ਕਿ ਇਹ ਜਿਹੜੀ ਜਗ੍ਹਾ ਹੈ, ਜਿਹੜੀ ਜਗ੍ਹਾ 'ਤੇ ਬਣੀ ਹੋਈ ਹੈ, ਜਿੰਨੀ ਇਹਦੀ ਵਧੀਆ ਲੋਕੇਸ਼ਨ ਹੈ, ਤੇ ਇਹ ਤੋਂ ਵਧੀਆ ਕੋਈ ਗੱਲ ਹੋ ਨਹੀਂ ਸਕਦੀ।
ਬੰਦ ਕਰਾ ਦਿਓ।
ਤੇ ਇਹਨੂੰ ਵੱਡੀ ਯੂਨੀਵਰਸਿਟੀ, ਇੱਕ ਹੁੰਦੀ ਹੈ ਆਮ ਯੂਨੀਵਰਸਿਟੀ ਖੋਲ੍ਹ ਦੇਣੀ, ਵੱਡੀ ਯੂਨੀਵਰਸਿਟੀ, ਪ੍ਰੋਫੈਸ਼ਨਲ ਯੂਨੀਵਰਸਿਟੀ 'ਤੇ ਲੈ ਕੇ ਜਾਈਏ, ਜਿੱਥੇ ਲੋਕ, ਦੁਨੀਆ ਦੇ ਲੋਕ ਗੱਲ ਕਰਨ, ਜਿਵੇਂ ਗੁਰੂ ਸਾਹਿਬ ਦੀ ਗੱਲ ਕਰਦੇ ਨੇ, ਤੇ ਹਰ ਦੁਨੀਆ ਦੇ ਕੋਨੇ ਦੇ ਵਿੱਚ ਜਿਵੇਂ ਅੱਜ ਵੀ ਆਪਾਂ ਦੇਖ ਕੇ ਆਏ ਹਾਂ ਕਿ ਹਿੰਦੂ ਕਹਿੰਦੇ ਸੀ ਸਾਡਾ ਗੁਰੂ ਹੈ, ਮੁਸਲਮਾਨ ਕਹਿੰਦੇ ਸੀ ਸਾਡਾ ਗੁਰੂ ਹੈ। ਤੇ ਇਸੇ ਤਰ੍ਹਾਂ ਇਹ ਯੂਨੀਵਰਸਿਟੀ ਵੀ ਇੱਦਾਂ ਦੀ ਬਣੇ, ਇਹ ਸਕੂਲ ਵੀ ਇੱਦਾਂ ਦਾ ਬਣੇ ਕਿ ਹਰ ਬੰਦਾ ਕਹੇ ਕਿ ਮੇਰਾ ਸਕੂਲ ਹੈ।
ਪਿਛਲੀ ਵਾਰ ਤੁਸੀਂ ਵਿਜ਼ਿਟ ਕੀਤਾ, ਥੋੜ੍ਹਾ ਅਣਸੁਖਾਵਾਂ ਜਿਹਾ ਮਾਹੌਲ ਸੀ ਸਟਾਫ ਦੇ ਵਿੱਚ ਕੁਝ ਗੱਲਾਂ ਨੂੰ ਲੈ ਕੇ, ਉਹ ਚੀਜ਼ਾਂ ਹੁਣ ਸੈਟਲ ਡਾਊਨ ਹੋ ਗਈਆਂ ਜੀ ਸਾਰੀਆਂ? ਲੱਗਦਾ ਕਿ ਸਾਰੇ ਯੂਨਿਟੀ ਯੂਨਿਟੀ ਦੇ ਨਾਲ ਇਕੱਠੇ ਜਿਹੜਾ
ਨਹੀਂ ਨਹੀਂ ਸਾਰੇ ਬਹੁਤ ਵਧੀਆ ਕੰਮ ਕਰੇ। ਅੱਜ ਇਹ ਜਿਹੜਾ ਫੰਕਸ਼ਨ ਹੋ ਸਕਿਆ, ਇੰਨਾ ਵਧੀਆ ਹੋ ਸਕਿਆ ਕਿ ਜੇ ਸਾਰਿਆਂ ਯੂਨਿਟੀ ਸੀ, ਸਾਰੇ ਇਕੱਠੇ ਸੀ, ਪਿਆਰ ਸਤਿਕਾਰ ਸੀ। ਜੇ ਆਪਸ ਵਿੱਚ ਡਿਸਪਿਊਟ ਹੋਵੇ ਫਿਰ ਤਾਂ ਗੱਲ ਤੁਸੀਂ ਤੁਹਾਡਾ ਪਰਿਵਾਰ ਦੀ ਡਿਸਪਿਊਟ ਪਾ ਲਓ ਤਾਂ ਵੀ ਸਿਰੇ ਨਹੀਂ ਚੜ੍ਹਦੀ ਗੱਲ। ਤੁਸੀਂ ਮੁਲਕ 'ਚ ਪਾ ਲਓ, ਸੂਬੇ 'ਚ ਪਾ ਲਓ, ਕਿਸੇ ਅਕੈਡਮੀ 'ਚ ਪਾ ਲਓ, ਇੰਸਟੀਚਿਊਟ 'ਚ ਪਾ ਲਓ, ਉੱਥੇ ਗੱਲ ਚੱਲਦੀ ਨਹੀਂ। ਜਿੱਥੇ ਆਪਸ ਵਿੱਚ ਏਕਾ ਹੋਵੇ, ਪਿਆਰ ਹੋਵੇ, ਸਾਰੇ ਲੋਕ ਚਾਹਣ ਕਿ ਅਸੀਂ ਉੱਪਰ ਲੈ ਕੇ ਜਾਣਾ। ਅੱਜ ਜੋ ਦ੍ਰਿਸ਼ ਆਪਾਂ ਦੇਖ ਕੇ ਗਏ ਹਾਂ, ਚਾਹੇ ਗੱਤਕੇ ਦਾ ਸੀ ਜਾਂ ਬੱਚਿਆਂ ਦਾ, ਹਰ ਗੁਰੂ ਨਾਨਕ ਦੇਵ ਜੀ ਦਾ ਹਰ ਉਪਦੇਸ਼ ਉਹਨਾਂ ਨੇ ਸੌਖੇ ਲਫ਼ਜ਼ਾਂ ਦੇ ਵਿੱਚ ਸਾਨੂੰ ਦੱਸਿਆ। ਤੇ ਆਪਾਂ ਨੂੰ ਵੀ, ਮੇਰੀ ਉਮਰ ਵੀ ਛਿਹੱਤਰ ਸਾਲ ਦੀ ਹੋ ਗਈ, ਮੇਰੇ ਤੇ ਵੀ ਅਸਰ ਕੀਤਾ ਉਸ ਗੱਲ ਦਾ।
ਜੀ।
ਸੋ ਜਦੋਂ ਇਹ ਬੱਚੇ ਕਰਦੇ ਨੇ, ਇਹਨਾਂ ਦੀ ਸਾਰੀ ਜ਼ਿੰਦਗੀ ਇਹ ਨਾਲ ਜਾਣਾ। ਜਦੋਂ ਜਦੋਂ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਦੇ ਹਾਂ ਕਿ ਵੀਹ ਰੁਪਈਏ ਦੀ ਐਫ ਡੀ ਆਰ ਕਰਾ ਕੇ ਅੱਜ ਤੱਕ ਲੰਗਰ ਚੱਲੀ ਜਾਂਦਾ ਉਹਦਾ।
ਤੇ ਉਹ ਉਹਨਾਂ ਦੇ ਅਸਰ ਹੈ।
ਹੂੰ
ਮਲਕ ਭੋਗੋ ਦੀ, ਭਾਗੋ ਦੀ ਤੇ ਲਾਲੋ ਦੀ ਰੋਟੀ ਦੀ ਗੱਲ ਕੀਤੀ। ਇਹ ਸਿੱਖਿਆ ਨੇ ਕਿ ਵੀ ਜੇ ਚੰਗੀ ਕਮਾਈ ਕਰੋਗੇ ਉਹ ਦੁੱਧ ਵਰਗੀ ਹੈ, ਜੇ ਮਾੜੀ ਕਮਾਈ ਕਰੋਗੇ ਉਹ ਲਹੂ ਤੋਂ ਹੀ ਮਾੜੀ ਹੈ।
ਜੀ।
ਜਿੰਨੇ ਮਰਜ਼ੀ ਤੁਹਾਡੇ ਕੋਲ ਪੈਸੇ ਹੋਣ, ਜਿੰਨੇ ਮਰਜ਼ੀ ਤੁਸੀਂ ਅਮੀਰ ਹੋ, ਜਿੰਨੇ ਮਰਜ਼ੀ ਗੱਡੀਆਂ ਹੋਣ, ਜਿੰਨੇ ਮਰਜ਼ੀ ਜਹਾਜ਼ ਹੋਣ, ਉਹ ਕੁਛ ਵੀ ਨਹੀਂ ਹੈ। ਜੇ ਤੁਸੀਂ ਆਪਣੀ ਕਮਾਈ ਨਾਲ ਦਸਵੰਧ ਵੀ ਕਰਦੇ ਹੋ ਤੇ ਉਹਦੇ ਨਾਲ ਦਸਵੰਧ ਦੇ ਨਾਲ ਆਪਣੀ ਕਮਾਈ ਵੀ ਕਰਦੇ ਹੋ, ਉਹਦੇ ਵਰਗਾ ਕੋਈ ਦੁਨੀਆ।